ਕਰੋਨਾ ਵਾਇਰਸ ਦੇ ਚੱਲਦਿਆਂ ਜਿੱਥੇ ਪੂਰੀ ਦੁਨੀਆ ਰੁਕ ਚੁੱਕੀ ਹੈ, ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਚਲਾਈ ਗਈ ਰੀਤ, ਲੰਗਰਾਂ ਦੀ ਰੀਤ ਅੱਜ ਵੀ ਚੱਲ ਰਹੀ ਹੈ। ਗੁਰੂ ਘਰਾਂ ਦੇ ਵਿੱਚ ਭਾਵੇਂ ਖਾਣ ਲਈ ਲੰਗਰ ਹੋਵੇ, ਭਾਵੇਂ ਦਵਾਈਆਂ ਦੇ ਲੰਗਰ ਹੋਵੇ, ਭਾਵੇਂ ਹੋਰ ਵਿਵਸਥਾਵਾਂ ਪੂਰੇ ਉਸੇ ਤਰ੍ਹਾਂ ਚੱਲ ਰਹੀਆਂ ਹਨ ਜਿਸ ਤਰ੍ਹਾਂ ਪਿਛਲੇ ਲੰਮੇ ਅਰਸੇ ਤੋਂ ਚੱਲਦੀਆਂ ਆ ਰਹੀਆਂ ਸਨ। ਇਸੇ ਤਰ੍ਹਾਂ ਅੱਜ ਨੇੜਲੇ ਪਿੰਡ ਸੋਲਖੀਆਂ ਵਿਖੇ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਖੇ ਬੀਬੀ ਕਮਲਜੀਤ ਕੌਰ ਜੀ ਦੀ ਅਗਵਾਈ ਵਿੱਚ ਲੰਗਰ ਚਲਾਏ ਜਾ ਰਹੇ ਹਨ, ਜਿੱਥੇ ਲੋੜਵੰਦ ਪਰਿਵਾਰਾਂ ਨੂੰ ਉਹਨਾਂ ਦੇ ਕਸਬਿਆਂ, ਕਲੋਨੀਆਂ ਅਤੇ ਪਿੰਡਾਂ, ਸ਼ਹਿਰਾਂ ਵਿੱਚ ਜਾ ਕੇ ਲੰਗਰ ਵਰਤਾਇਆ ਜਾ ਰਿਹਾ ਹੈ। ਕਿਵੇਂ ਸੇਵਾ ਚੱਲ ਰਹੀ ਹੈ, ਆਓ ਗੱਲਬਾਤ ਕਰਦੇ ਹਾਂ ਬੀਬੀ ਕਮਲਜੀਤ ਕੌਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਨੂੰ ਅੱਜ ਪਤਾ ਹੀ ਹੈ ਕਿ ਪੂਰੇ ਵਿਸ਼ਵ, ਵਰਲਡ ਵਿੱਚ, ਹਿੰਦੁਸਤਾਨ, ਪੰਜਾਬ ਵਿੱਚ ਕਰੋਨਾ ਵਾਇਰਸ ਦਾ ਪ੍ਰਕੋਪ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ। ਇਸ ਮਹਾਮਾਰੀ ਨੂੰ ਰੋਕਣ ਲਈ ਜੋ ਸਰਕਾਰ, ਪੰਜਾਬ ਸਰਕਾਰ, ਹਿੰਦੁਸਤਾਨ ਦੀ ਸਰਕਾਰ, ਵਰਲਡ ਦੀਆਂ ਸਰਕਾਰਾਂ ਲੌਗਆਊਟ ਕਰ ਰਹੀਆਂ, ਘਰੋਂ ਘਰੀ ਕਰਫਿਊ ਲਗਾ ਰਹੇ ਨੇ, ਬਾਜ਼ਾਰ ਮਾਰਕੀਟ ਬੰਦ ਕਰ ਰਹੇ ਨੇ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਨੂੰ ਜੋ ਪ੍ਰਸ਼ਾਸਨ ਨੇ ਸਾਨੂੰ ਨਿਯਮ ਦਿੱਤੇ ਨੇ, ਸਾਨੂੰ ਸਾਰਿਆਂ ਨੂੰ ਉਹਨਾਂ ਦਾ ਪਾਲਣਾ ਕਰਨੀ ਚਾਹੀਦੀ ਹੈ। ਇਹਨਾਂ ਪਾਲਣਾ ਕਰਦੇ ਹੋਏ ਕਈ ਗਰੀਬ ਪਰਿਵਾਰਾਂ ਨੂੰ, ਲੋੜਵੰਦ ਮਜ਼ਦੂਰਾਂ ਨੂੰ ਕਈ ਔਕੜਾਂ ਵੀ ਝੱਲਣੀਆਂ ਪੈ ਰਹੀਆਂ ਨੇ, ਪਰ ਇਹਨਾਂ ਦਾ ਸੋਲਿਊਸ਼ਨ ਇੱਕ ਆ, ਗੁਰੂ ਘਰ, ਆਪਣੇ ਇਲਾਕੇ ਦੇ ਮੋਹਰੀ ਬੰਦੇ ਜਿਨ੍ਹਾਂ ਦੇ ਕੋਲ ਸਾਰੀਆਂ ਸੁੱਖ ਸਹੂਲਤਾਂ ਹੈਗੀਆਂ ਨੇ, ਉਹ ਆਪਣੇ ਨਾਲ ਦੇ ਪਿੰਡਾਂ ਦੇ ਵਿੱਚ ਆਪਣੇ ਗਰੀਬ ਦਬਕੇ ਦੇ ਲੋਕਾਂ ਦੀ ਮਦਦ ਕਰ ਸਕਦੇ ਹਨ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗੀ ਕਿ ਆਪਾਂ ਬਾਹਰ ਨਿਕਲ ਕੇ ਮੰਡੀਆਂ ਵਿੱਚ ਜਾਣ ਦੀ ਬਜਾਏ ਆਪਾਂ ਨੂਣ ਦੇ ਨਾਲ ਰੋਟੀ ਛਕ ਸਕਦੇ ਹਾਂ। ਦੁੱਧ ਦੇ ਬਿਨਾਂ ਆਪਾਂ ਰਹਿ ਸਕਦੇ ਹਾਂ, ਪ੍ਰਸ਼ਾਦੇ ਬਿਨਾਂ ਨਹੀਂ ਰਹਿ ਸਕਦੇ, ਪਰ ਆਪਾਂ ਹਲਕਾ ਪ੍ਰਸ਼ਾਦਾ ਘਰ ਦੇ ਵਿੱਚ, ਅੱਗੇ ਜਿੱਥੇ ਦੋ ਪ੍ਰਸ਼ਾਦੇ ਛਕਦੇ ਸੀ, ਉੱਥੇ ਇੱਕ ਪ੍ਰਸ਼ਾਦਾ ਛਕ ਸਕਦੇ ਹਾਂ। ਛੋਟੇ ਮਿਨੀਮਮ ਦੇ ਵਿੱਚ ਰਹਿ ਕੇ ਅਸੀਂ ਇਸ ਵਿਪਤਾ ਦੀ ਘੜੀ ਨੂੰ, ਔਕੜ ਦੀ ਘੜੀ ਨੂੰ ਹੰਢਾ ਸਕਦੇ ਹਾਂ। ਵਾਹਿਗੁਰੂ ਨੇ ਆਪਾਂ ਨੂੰ ਸਬਰ ਸੰਤੋਖ ਬਖਸ਼ਿਸ਼ ਕੀਤਾ ਹੈ। ਕਿਸੇ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਨੰਦਪੁਰ ਸਾਹਿਬ ਵਿਖੇ ਜਦੋਂ ਘੇਰਾ ਪਿਆ ਸੀ, ਮਹਾਰਾਜ ਕੋਲ ਇੰਨੇ ਸਾਧਨ ਸੀ, ਪਰ ਮਹਾਰਾਜ ਦੇ ਸਿੰਘਾਂ ਨੇ ਇੱਕ ਮਹੀਨੇ ਦੇ ਜੋ ਸੀ ਘੇਰਾਬੰਦੀ ਦੇ ਵਿੱਚ ਰਹਿ ਕੇ ਸੀਮਤ ਸਾਧਨਾਂ ਦੇ ਵਿੱਚ 1 ਤੋਂ 1.5 ਮਹੀਨਾ ਅੰਦਰ ਕੱਟਿਆ। ਕੀ ਆਪਾਂ 21 ਦਿਨ ਵੀ ਨਹੀਂ ਕੱਟ ਸਕਦੇ? ਇਹ 21 ਦਿਨ ਜੋ ਸਰਕਾਰ ਨੇ ਸਾਨੂੰ ਦਿੱਤੇ ਨੇ, ਕਰੋਨਾ ਵਾਇਰਸ ਲਈ ਲੜਨ ਲਈ ਦਿੱਤੇ ਨੇ, ਇਹ ਚੇਨ ਨੂੰ ਤੋੜਨ ਵਾਸਤੇ ਦਿੱਤੇ ਨੇ। ਮੈਂ ਬੇਨਤੀ ਕਰਾਂਗੀ ਸੰਗਤ ਅੱਗੇ ਹੱਥ ਜੋੜ ਕੇ ਕਿ ਆਪਣੇ ਘਰਾਂ ਚੋਂ ਜ਼ਰੂਰਤ ਪੈਣ ਤੇ ਹੀ ਨਿਕਲਣ, ਮੈਡੀਕਲ ਸਹੂਲਤ ਲਈ ਨਿਕਲਣ। ਜੇ ਲੋੜ ਹੈ ਤਾਂ ਤੁਹਾਡੇ ਆਸ ਪੜੋਸ ਵਿੱਚ ਤੁਹਾਡੇ ਯਾਰ ਮਿੱਤਰ ਨੇ, ਗੁਰੂ ਘਰ ਨੇ। ਮੈਂ ਗੁਰੂ ਘਰ ਸੰਗਤ ਦੇ ਵਿੱਚ ਬੇਨਤੀ ਕਰਾਂਗੀ ਕਿ ਪ੍ਰਸ਼ਾਦਾ ਜੋ ਤੁਹਾਡੇ ਕੋਲ ਥੋੜ੍ਹਾ ਤੋਂ ਥੋੜ੍ਹਾ ਸੰਗਤ ਵਿੱਚ ਜ਼ਰੂਰ ਦੇਵੋ, ਜ਼ਰੂਰੀ ਲੋੜਾਂ ਦੇਵੋ। ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਵਿੱਚ ਬਾਬਾ ਸਰੂਪ ਸਿੰਘ ਜੀ ਨੇ 24 ਘੰਟੇ ਲੰਗਰ ਦੀ ਮਰਿਆਦਾ ਸ਼ੁਰੂ ਕੀਤੀ ਸੀ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਉਹ ਲੰਗਰ ਅੱਜ ਵੀ ਉਵੇਂ ਹੀ ਚੱਲ ਰਿਹਾ ਹੈ। ਪਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਸੰਗਤ ਆਓ, ਮੂੰਹ ਢੱਕ ਕੇ ਆਪਣੇ ਹੱਥਾਂ ਨਾਲ ਜੋ ਪ੍ਰੀਕਾਸ਼ਨਸ ਤੁਹਾਨੂੰ ਦੱਸੇ ਗਏ ਹਨ, ਉਹਨਾਂ ਤੇ ਫੋਲੋ ਕਰੋ। ਸੋਲਖੀਆਂ ਸਾਹਿਬ ਤੇ ਤੁਸੀਂ ਜਦੋਂ ਆਉਂਦੇ ਹੋ, ਅਸੀਂ ਕਹਿੰਦੇ ਹਾਂ ਜੀ ਆਇਆਂ ਨੂੰ, ਪ੍ਰਸ਼ਾਦਾ ਪਾਣੀ ਦੀ ਅਸੀਂ ਵਿਵਸਥਾ ਕੀਤੀ ਹੋਈ ਆ। ਬਾਹਰ ਲੋੜਵੰਦ ਰਿਕਸ਼ੇ ਵਾਲੇ ਮਜ਼ਦੂਰਾਂ ਨੂੰ ਅਸੀਂ ਪ੍ਰਸ਼ਾਦਾ ਪਾਣੀ, ਟਰੱਕਾਂ ਵਾਲੇ ਸਿੰਘਾਂ ਨੂੰ, ਆਉਂਦੇ ਹੋਏ ਯਾਤਰੀਆਂ ਨੂੰ, ਐਂਬੂਲੈਂਸਾਂ ਨੂੰ, ਸਾਰਿਆਂ ਨੂੰ ਅਸੀਂ ਪ੍ਰਸ਼ਾਦਾ ਪ੍ਰੋਵਾਈਡ ਕਰਵਾਉਂਦੇ ਹਾਂ। ਪਰ ਬੇਨਤੀ ਹੈ ਕਿ ਤੁਸੀਂ ਆਪਣੇ ਪਰਿਵਾਰ ਦਾ ਧਿਆਨ ਰੱਖਣਾ ਹੈ। ਅੱਜ ਦੇ ਟਾਈਮ ਵਿੱਚ ਜੇ ਸਿੱਖ ਕੌਮ ਸੇਵਾ ਕਰਨਾ ਚਾਹੁੰਦੀ ਹੈ, ਹਿੰਦੂ ਭਾਈਚਾਰਾ ਸੇਵਾ ਕਰਨਾ ਚਾਹੁੰਦਾ ਹੈ, ਮੁਸਲਿਮ ਭਾਈਚਾਰਾ ਸੇਵਾ ਕਰਨਾ ਚਾਹੁੰਦਾ ਹੈ, ਮੈਂ ਸੋਚ ਰਹੀ ਹਾਂ, ਮੈਂ ਹੀ ਨਹੀਂ ਕਿ ਸਾਡੇ ਸਾਰੇ ਸੰਤ ਸਮਾਜ ਇਹੀ ਸੋਚ ਰਿਹਾ ਹੈ ਕਿ ਇਸ ਅੱਜ ਦੇ ਟਾਈਮ ਵਿੱਚ ਸਭ ਤੋਂ ਵੱਡੀ ਸੇਵਾ ਹੈ ਆਪਣੇ ਆਪ ਨੂੰ ਤੰਦਰੁਸਤ ਰੱਖਣਾ। ਜੇ ਅਸੀਂ ਕਰੋਨਾ ਵਾਇਰਸ ਤੋਂ ਪੀੜਤ ਨਹੀਂ ਆ, ਸਮਝੋ ਅਸੀਂ ਆਪਣੇ ਨਾਲ ਦੇ 100 ਬੰਦਿਆਂ ਨੂੰ ਬਚਾ ਰਹੇ ਹਾਂ। ਆਪਣੇ ਆਪ ਨੂੰ ਬਚਾਓ, ਕਰੋਨਾ ਵਾਇਰਸ ਨੂੰ ਸੀਰੀਅਸਲੀ ਲਓ, ਠੀਕ ਹੈ ਜੀ। ਤੇ ਸੈਕਿੰਡ ਨੰਬਰ ਤੇ ਸਾਰੇ ਜਾਣੇ ਆਪਣੇ ਆਪ ਨੂੰ ਹੀ ਬਚਾਉਣਾ। ਜੇ ਤੁਸੀਂ ਆਪਣੇ ਆਪ ਦਾ ਬਚਾਅ ਕਰੋਗੇ, ਸਮਝੋ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੀ ਕਮਿਊਨਿਟੀ ਦਾ ਤੇ ਹਿੰਦੁਸਤਾਨ ਦਾ ਭਲਾ ਕਰੋਗੇ ਔਰ ਵਰਲਡ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਵਿਸਥਾਰ ਪੂਰਵਕ ਦੱਸਿਆ ਕਿ ਗੁਰੂ ਘਰ ਵੱਲੋਂ ਕਿਵੇਂ ਜਿਹੜੀ ਇਹ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ, ਲੋੜਵੰਦਾਂ ਲਈ ਉਹਨਾਂ ਦੇ ਘਰ ਘਰ ਜਾ ਕੇ ਲੰਗਰ ਵੰਡਿਆ ਜਾ ਰਿਹਾ ਹੈ। ਨਾਲ ਹੀ ਜਿਹੜੇ ਸੇਵਾ ਨਿਭਾ ਰਹੇ ਪੁਲਿਸ ਕਰਮਚਾਰੀ ਨੇ, ਉਹਨਾਂ ਲਈ ਵੀ ਇਹ ਲੰਗਰ ਵਰਤਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਇਹ ਕਰੋਨਾ ਦੀ ਬਿਮਾਰੀ ਹੈ, ਇਸ ਦੇ ਵਿੱਚ ਘਰ ਤੋਂ ਬਾਹਰ ਬਿਲਕੁਲ ਨਾ ਨਿਕਲੋ। ਜੇ ਬਹੁਤੀ ਜ਼ਿਆਦਾ ਲੋੜ ਪੈਂਦੀ ਹੈ ਤਾਂ ਹੀ ਘਰ ਤੋਂ ਬਾਹਰ ਨਿਕਲੋ। ਕੈਮਰਾਮੈਨ ਜਗਦੇਵ ਸਿੰਘ ਦੇ ਨਾਲ ਹਰਮੀਤ ਸਿੰਘ, ਕੁਰਾਲੀ ਤੋਂ।